ਜੀ ਸਾਰੇ ਭਰਾਵਾਂ ਨੂੰ, ਤੇ ਅੱਜ ਦੇ vlog ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਤੁਹਾਨੂੰ ਲੈ ਕੇ ਚੱਲਦੇ ਆ ਖੰਨੇ। ਖੰਨੇ ਸਾਨੂੰ ਕੰਮ ਸੀਗਾ, ਪੰਚਾਇਤ ਵਾਲਿਆਂ ਨੂੰ ਵੀਡੀਓ ਦਫ਼ਤਰ ਦੇ ਵਿੱਚ ਬੁਲਾਇਆ ਗਿਆ ਸੀਗਾ ਤੇ ਤਾਂ ਕਰਕੇ ਉੱਥੇ ਮੀਟਿੰਗ ਆ, ਸਮਝਾਉਣਗੇ, ਕੋਈ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਬਾਕੀ ਖੰਨੇ ਜੇ ਵਾਲੇ ਪਰੌਂਠੇ ਗਰਮਾ ਗਰਮ ਬਣ ਰਹੇ ਨੇ, ਤੇ ਪਰੌਂਠੇ ਤਾਂ ਕਦੋਂ ਦੇ ਬਣਦੇ ਸੀਗੇ, ਮੰਮੀ ਕਦੋਂ ਦੀ ਵੇਟ ਕਰੀ ਜਾਂਦੇ ਵੀ ਆ ਜਾ ਆ ਜਾ ਹਿੰਮਤ ਨਾਲ, ਗਰਮ ਗਰਮ ਹੀ ਖਾ ਲੈ। ਆਲੂ ਵਾਲੇ ਪਰੌਂਠੇ ਆਪਾਂ ਤਾਂ ਖਾ ਖੂ ਲਈਦੇ ਨੇ, ਪਰ ਜਦੋਂ ਡਾਈਟ ਚੱਲਦੀ ਹੁੰਦੀ ਆ ਫਿਰ ਥੋੜ੍ਹਾ ਸੀਰੀਅਸ ਹੋ ਕੇ ਚੱਲ ਜੀਦਾ, ਫਿਰ ਵੀ ਇੱਕ ਦੋ ਖਾ ਹੀ ਲਈਦੇ ਨੇ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ। ਤੇ ਗਏ ਸੀਗੇ ਕਸ਼ਮੀਰ, ਉਦੋਂ ਅਸੀਂ ਆ ਪਿਛਲੀ ਸੀਟ ਕੱਢਤੀ ਸੀਗੀ ਤੇ ਅੱਜ ਕਸਾ ਕੇ ਲੈ ਕੇ ਆਉਨੇ ਆ। ਵੈਸੇ ਤਾਂ ਮੁੰਡਾ ਸਾਡਾ ਮਕੈਨਿਕ ਤਕੜਾ ਬਾਈ, ਤਕੜਾ ਮਕੈਨਿਕ ਹੈ ਇਹ ਮੁੰਡੇ ਨੇ, ਮਕੈਨਿਕੀ ਦਾ ਵੀ ਕੰਮ ਸਿੱਖਿਆ ਹੋਇਆ ਵੀਰ ਨੇ ਸਾਡੇ ਨੇ। ਤੇ ਸੀਟ ਪੱਟਤੀ ਸੀਗੀ, ਹੁਣ ਦੁਬਾਰਾ ਇਹਨੂੰ ਆਪ ਵੀ ਕਸੀ ਆ ਤੇ ਬਾਕੀ ਉੱਥੇ ਵੀ ਕਸਾ ਕਸੂ ਲਿਆਵਾਂਗੇ, ਹਨਾ ਹਨਾ ਉਸਤਾਦ? ਕਿ ਲੋੜ ਨਹੀਂ ਹੱਥ ਮਰਾਉਣ ਦੀ, ਆਪਣੇ ਕੋਲ ਉਹ ਵੀ ਹੈਗੀ ਐ ਉਹ ਦੂਜੀ। ਲਓ ਜੀ, ਮੁੰਡਾ ਅੱਜ ਫੋਨ ਚੱਕਣ ਲੱਗਿਆ ਹੋਇਆ, ਮੈਂ ਕਹਿੰਦਾ ਬਾਈ ਤੈਨੂੰ ਫੋਨ ਨਹੀਂ ਚੱਕਣ ਦੇਣਾ ਅੱਜ। ਮੈਂ ਕਿਹਾ ਅੱਛਾ ਮਹਿਮਾਨ ਮੈਨੂੰ ਨੀ ਚੱਕਣ ਦਿੰਦਾ ਅੱਜ ਤੂੰ ਫੋਨ।
ਵਿਟਾਮਿਨ ਸਵੇਰੇ ਰੋਟੀ ਤੋਂ ਬਾਅਦ ਦੋ ਖਾ ਲਿਆ
ਨਹੀਂ ਆਉਂਦਾ, ਮਾਂ ਦੇ ਮੱਖਣੀ ਖਾਣੇ ਵਿਟਾਮਿਨ।
ਬੀਸੀਟੀ ਦੀਆਂ ਚਾਰ ਗੋਲੀਆਂ ਸਵੇਰੇ, ਤਿੰਨ ਸ਼ਾਮ ਨੂੰ।
ਚਾਰ ਗੋਲੀਆਂ, ਚਾਰ
ਚਾਰ ਸਵੇਰੇ ਰੋਟੀ ਤੋਂ ਬਾਅਦ, ਤਿੰਨ ਸ਼ਾਮ ਨੂੰ।
ਤਿੰਨ। ਚਲਿਏ ਫਿਰ ਅਰਸ਼?
ਚਲੋ ਜੀ।
ਹਾਂ ਜੀ।
ਚਲੋ ਚਲੇ ਵਤਨ ਸਾਥੀਓ।
ਕਿਸ
ਹੱਥ ਮਾਰੇ ਹਵਾਲੇ ਸਟੋਰ ਦਾ ਆ ਹੀ ਲੱਗਿਆ। ਚੱਲ ਠੀਕ ਆ ਮਾਨਾ, ਅਸੀਂ ਆਏ ਬਸ ਘੰਟੇ। ਚਲੋ ਵੀ ਚਲੋ ਮਿੱਤਰੋ, ਚਿੱਟਾ ਕੁੜਤਾ ਪਜਾਮਾ ਚਿੱਟੇ ਕੁੜਤੇ ਪਜਾਮੇ ਜੱਟ ਪਾਉਣ ਲੱਗਿਆ ਲੱਗਦਾ ਹੁਣ ਨਹੀਂ ਖੜਦਾ ਵੋਟਾਂ ਵਿੱਚ। ਬਹੁਤ ਔਖਾ ਕੰਮ ਆ ਭਰਾਵੋ, ਇੱਧਰ ਬੰਦੇ ਨੂੰ ਕੰਮ ਹੁੰਦਾ, ਉੱਧਰ ਕੰਮ ਪੈ ਜਾਂਦਾ, ਪਰ ਜਿਹੜੀਆਂ ਗੱਲਾਂ ਕਰ ਲਈਆਂ ਫਿਰ ਉਹ ਨਿਭਾਉਣੀਆਂ ਤਾਂ ਪੈਂਦੀਆਂ ਨੇ, ਕਿ ਨਹੀਂ ਅਰਸ਼? ਚੱਲ ਚੱਲੀਏ ਫਿਰ, ਖਿੱਚ ਦੇ ਗੱਡੀ।
ਡਰਾਈਵਰੀ ਦਾ ਸਭ ਤੋਂ ਅਸੂਲ ਪਹਿਲਾ ਫੋਨ ਸਾਈਡ ਤੇ, ਹਨਾ ਜੀ?
ਬੈਲਟ ਲਾ ਕੇ ਗੱਡੀ 'ਚ, ਬੈਲਟ ਬਿਨਾਂ ਗੱਲ ਨਹੀਂ ਬਣਦੀ।
ਬੈਗ ਮਾਰ ਵੀਰੇ, ਬੈਗ।
ਬੈਗ 'ਚੋਂ ਰਹਿ ਗਿਆ, ਬੈਗ 'ਚੋਂ। ਕੀ ਹੋ ਗਿਆ ਗੋਡੇ ਨੂੰ?
ਖੋਡਾ ਠੰਡ ਲੱਗੀ ਜਾਂਦੀ ਹੈ, ਗੋਡੇ ਨੂੰ ਹਵਾ ਲੱਗਦੀ ਹੈ।
ਇਹ ਚੱਕ ਲਿਆ ਫੋਨ।
ਉਹ ਮੈਂ ਉਹ ਲਾਉਣ ਲੱਗਿਆ ਸੀ ਪਾਠ ਲਾ ਲਈ ਮਾੜਾ ਜਿਹਾ ਜੀ, ਬਾਬੇ ਦਾ ਨਾਮ ਲੈ ਲਈਏ।
ਗਾਣੇ?
ਜਿਹੜੀਆਂ ਫਲੈਕਸਾਂ ਬਾਈ ਸਿਟੀ ਸੈਂਟਰ ਵਾਲੀਆਂ, ਮੈਨੂੰ ਦੱਸੋ ਤਾਂ ਕਿਵੇਂ ਕਰਨਾ, ਉਹਦੀ ਵੀ ਬਣਾਉਣੀ ਆ।
ਹਾਂ
ਪਹਿਲਾਂ ਤਾਂ ਜਿੰਮ ਵਾਲੀਆਂ ਬਣਾਉਣ ਲੱਗਿਆ ਮੈਂ।
ਪਹਿਲਾਂ ਤੂੰ ਜਿੰਮ ਵਾਲੀਆਂ ਬਣਵਾ ਲਾ, ਉਹ ਤਾਂ ਤਿਆਰ। ਖੰਨੇ ਵੀਡੀਓ ਦਫ਼ਤਰ ਦੇ ਵਿੱਚ ਇਕੱਠੇ ਹੋਏ ਸੀਗੇ, ਜਿੱਥੇ ਮੀਟਿੰਗ ਹੋਈ ਸੀ, ਸਮਝਾਉਂਦੇ ਸੀਗੇ ਸਾਰਾ ਕੁਝ ਵੀ ਕਿਵੇਂ ਕਿਵੇਂ ਕਿਹੜੀਆਂ ਕਿਹੜੀਆਂ ਸਕੀਮਾਂ ਨੇ। ਮੈਂ ਵੀ ਦੋ ਤਿੰਨ ਵੀਡੀਓ ਪਾਉਣੀਆਂ ਨੇ, ਬਹੁਤ ਵਧੀਆ ਚੀਜ਼ਾਂ ਲੱਗੀਆਂ। ਮਾਣੇ ਦੀ ਗੱਲ ਸਹੀ ਸੀ, ਕਹਿੰਦਾ ਵੀ ਸੁਣਨ ਵਾਲੀਆਂ ਸੀ ਗੱਲਾਂ ਬਾਤਾਂ। ਤੇ ਜਿਵੇਂ ਹੁਣ ਆਹ ਬੈਂਕਾਂ ਬੂੰਕਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਵੀਹ ਰੁਪਏ ਦੇ ਕੇ ਆਪਣਾ ਦੋ ਲੱਖ ਦਾ ਉਹ ਹੋ ਜਾਂਦਾ, ਬੀਮਾ ਹੋ ਜਾਂਦਾ, ਇਹੋ ਜਿਹੀਆਂ ਗੱਲਾਂ ਬਾਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਬਹੁਤ ਸਕੀਮਾਂ ਦਾ ਪਤਾ ਲੱਗਿਆ, ਜਿਵੇਂ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਜਵਾਕ ਪੜ੍ਹਦਾ, ਜੇ ਕਿਸੇ ਬੱਚੇ ਦੇ ਦਿਲ ਦੇ ਵਿੱਚ ਛੇਕ ਆ ਤਾਂ ਸਰਕਾਰੀ ਸਕੂਲ ਦੇ ਵਿੱਚ ਜਿਹੜਾ ਬੱਚਾ ਸਰਕਾਰੀ 'ਚ ਪੜ੍ਹਦਾ ਤਾਂ ਉਹਦਾ ਫ੍ਰੀ ਇਲਾਜ ਪੰਜ ਲੱਖ ਸੱਤ ਲੱਖ ਦਾ, ਜੋ ਮਤਲਬ ਉੱਥੇ ਸਕੀਮਾਂ ਦਾ ਪਤਾ ਲੱਗਿਆ। ਆਪਾਂ ਨੂੰ ਵੀ ਨੌਲੇਜ ਹੋਣੀ ਚਾਹੀਦੀ ਇਸ ਚੀਜ਼ਾਂ ਦੀ। ਉਸ ਤੋਂ ਬਾਅਦ ਆਪਾਂ ਕੀ ਕਹਿੰਦੇ ਹੁੰਦੇ ਨੇ, ਮੀਟਿੰਗ ਖਤਮ ਹੋਈ, ਸਾਈਨ ਸੂਨ ਕਰਕੇ ਆਪਣਾ ਚਲੇ ਗਏ ਸੀਗੇ। ਉੱਥੇ ਪਿੱਛੇ ਪਹੁੰਚਣਾ ਸੀਗਾ, ਬੰਦੇ ਬੰਦੇ ਆਏ ਸੀ ਮਿਲਣੇ ਵਾਲੇ ਸਟੋਰ 'ਤੇ। ਤੁਹਾਨੂੰ ਪਤਾ ਸਟੋਰ ਤੋਂ ਬਿਨਾਂ ਵੀ ਨਹੀਂ ਸਰਦਾ, ਕੰਮ ਵੀ ਕਰਨੇ ਪੈਂਦੇ ਨੇ। ਮੈਨੂੰ ਐਂ ਹੁੰਦਾ ਵੀ ਜ਼ਿਆਦਾ ਟਾਈਮ ਸਟੋਰ 'ਤੇ ਰਹੀਏ। ਸਟੋਰ 'ਤੇ ਰਹਿ ਕੇ ਕਈ ਵਾਰੀ ਕੋਈ ਮੁੰਡਾ ਦੂਰੋਂ ਆਇਆ ਹੁੰਦਾ, ਕੋਈ ਨੇੜਿਓਂ ਆਇਆ ਹੁੰਦਾ, ਇਹ ਹੁੰਦਾ ਵੀ ਹਰ ਬੰਦੇ ਨੂੰ ਆਪਾਂ ਮਿਲ ਲਈਏ।
ਚੱਲ ਰਹੀ ਹੈ ਜੀ।
ਕਿਉਂਕਿ ਅੱਜ ਅਸੀਂ ਥੱਕ ਚੁੱਕੇ ਸੀ ਜਦੋਂ ਦੇ ਸਟੋਰ ਤੇ ਆਏ ਆ, ਕਾਲਾਂ ਬੈਕ ਟੂ ਬੈਕ ਆ ਰਹੀਆਂ ਸੀਗੀਆਂ, ਫੋਨ ਸੁਣਨੇ ਪਏ ਬੈਕ ਟੂ ਬੈਕ ਕਸਟਮਰ। ਤੇ ਪਰਮਾਤਮਾ ਚੜ੍ਹਦੀਆਂ ਕਲਾਂ ਰੱਖੇ ਜਿਹੜੇ ਵੀ ਵੀਰ ਆਪਣੇ ਕੋਲ ਸਪਲੀਮੈਂਟ ਲੈਣ ਆਉਂਦੇ ਨੇ, ਦੁੱਗਣਾ ਪਰਮਾਤਮਾ ਇਹਨਾਂ ਵੀਰਾਂ ਨੂੰ ਕੰਮ ਦੇਵੇ, ਦੁੱਗਣੀਆਂ ਮਿਹਨਤਾਂ ਨੂੰ ਰੰਗ ਲਾਵੇ। ਤੇ ਆ ਮੈਨੂੰ ਐ ਹੁੰਦਾ ਯਾਰ ਹੁਣ ਵੀ ਵੱਧ ਤੋਂ ਵੱਧ ਹਰ ਕਸਟਮਰ ਨਾਲ ਮੈਂ ਗੱਲ ਕਰਾਂ, ਕਸਟਮਰ ਨਾਲ ਗੱਲ ਚੱਲਦੀ ਆ।
ਹਾਂ, ਹੁਣੇ ਬਾਈ ਹੁਣੇ ਕਰ ਦਿੰਦਾ ਵੀਰੇ। ਇੱਕ ਐਮਐਲ ਦੇ ਸੌ ਦਿਨ ਦੇ ਵਿਟਾਮਿਨ ਚਾਹੀਦੇ ਆ।
ਇਹ ਪੁਰਾਣਾ ਬੰਦਾ ਕੀ ਕੀ ਆਰਡਰ ਪਾਇਆ ਬਾਈ?
ਹਾਂਜੀ ਹਾਂ। ਐਮਓ ਦੇ ਐਮਓ ਦੇ ਯਾਰ ਵੀਰੇ ਹੈ ਨਹੀਂ ਤੁਹਾਡੀ ਨਿਊਟਰੀ ਸ਼ਾਪ ਤੇ ਭੇਜਦਾ, ਵਿੱਚ ਲੀਵਰ ਦਾ ਕੰਮ ਵੀ ਕਰਦੇ ਆ।
ਲਓ ਵੀ ਮਿੱਤਰੋ, ਚਨੇ ਇਉਂ ਇਹ ਚਨੇ, ਟਮਾਟਰ, ਮੂਲੀਆਂ ਅਸੀਂ ਖਾ ਚੁੱਕੇ ਆ।
ਨੱਬੇ ਦਿਨ ਦੀ ਅਸੀਂ ਸੌ ਰੁਪਏ ਘੱਟ ਹੀ ਲੈਣਾ ਉਹਦਾ। ਕਿੱਥੇ ਪਏ ਐਮਓ? ਨਹੀਂ, ਉਹ ਵਧੀਆ ਉਹ ਵੀ ਵੀਰੇ।
ਬਾਈ ਕਹਿੰਦਾ ਉਹ ਵੀਰੇ ਐਮਓ ਲੈਬ ਦੀ ਜਗ੍ਹਾ ਤੇ ਉਹਨੂੰ ਕਿ ਤੁਸੀਂ ਨਿਊਟਰੀ ਸੌਕ ਦੇ ਵਰਤੋ, ਸਕਿਨ ਤੋਂ ਲੈ ਕੇ ਹਰ ਚੀਜ਼ ਉਹਦੇ ਵਿੱਚ ਹੀ ਆ। ਆਪਾਂ ਭੇਜਿਆ ਨਾ, ਉਹ ਵੀ ਭੇਜਿਆ ਆਪਾਂ, ਤਾਂ ਟੈਨਸ਼ਨ ਫ੍ਰੀ ਹੋ ਗਿਆ ਵੀ ਮੇਰੇ ਕਹੇ। ਹਾਂਜੀ, ਤੁਹਾਡੇ ਲਈ ਇੱਕ ਆਪਾਂ ਪ੍ਰੋਜੈਕਟ ਲੈ ਕੇ ਆਏ ਆ, ਜਿਹੜੇ ਕਹਿੰਦੇ ਵੀ ਮਸਲ ਰਿਲੈਕਸ ਹੀ ਨਹੀਂ ਹੁੰਦਾ, ਵੀ ਟੋਲਾ ਨਰਮ ਨਹੀਂ ਹੁੰਦਾ, ਇੱਥੋਂ ਨਾੜਾਂ ਚੜ ਗਈਆਂ, ਇੱਥੋਂ ਸ਼ੋਲਡਰ ਨਰਮ ਨਹੀਂ ਹੁੰਦੇ, ਪਿੰਜਣੀਆਂ ਨਹੀਂ ਨਰਮ ਹੁੰਦੀਆਂ, ਪੱਟ ਨਹੀਂ ਨਰਮ ਹੁੰਦੇ। ਤੁਹਾਡੇ ਲਈ ਇੱਕ ਉਹ ਗੈਜਟ ਕਹਿੰਦੇ ਨੇ, ਗੈਜਟ ਜਿਹਾ ਜਾਦੂ ਕਹਿੰਦੇ ਜੇ ਹਨਾ। ਕੀ ਲਿਆਉਣ ਲੱਗਿਆ ਮਾਨ?
ਹੂੰ ਜਾਦੂ।
ਇੱਕ ਨਵਾਂ ਜਿਹਾ ਪੁਰਜਾ ਪ੍ਰੋਜੈਕਟ ਕਹਿ ਦੋ ਚਾਹੇ, ਉਹ ਚੀਜ਼ ਦਿਖਾਉਣ ਲੱਗਿਆ ਘੈਂਟ ਜੀ।
ਹੂੰ
ਤੁਸੀਂ ਆਨਲਾਈਨ ਤਾਂ ਦੇਖਣਾ ਵੀ ਬਾਈ ਯਾਰ ਮੰਗਾਈਏ ਜਾਂ ਨਾ ਮੰਗਾਈਏ, ਵੀ ਸਹੀ ਆ ਕਿਤੇ ਗਲਤ ਨਾ ਹੋ ਜੇ। ਆਹ ਵੀਡੀਓ ਆਇਆ ਵੀ ਅੱਜ ਸਕਸੈਸਫੁਲ ਹੋ ਗਿਆ ਸਾਡਾ ਬਲੌਗ, ਕਿ ਨਹੀਂ ਅਰਸ਼? ਸਹੀ ਗੱਲ ਹੈ ਕਿ ਨਹੀਂ?
ਪੂਰਾ ਹਾਂਜੀ ਹਾਂ।
ਦਿਖਾ ਦਈਏ।
ਲੈ ਵੀ ਫਿਰ ਡੱਬਾ ਬੰਦ ਕਰਕੇ ਦਿਖਾ ਦੇ ਵੀ ਇੱਕ ਪ੍ਰੋਜੈਕਟ ਦਿਖਾਉਣ ਲੱਗੇ ਆ।
ਹਾਂ,
ਲੈ ਵੀ ਮਿੱਤਰੋ, ਆਹ ਕੀ ਆ? ਤਾਂ ਮਾਂ ਨੇ ਨਵਾਂ ਹੀ ਪ੍ਰੋਜੈਕਟ ਮੰਗਾ ਲਿਆ। ਮੈਂ ਵੀ ਇਹਨੂੰ ਕਿਹਾ ਸੀ, ਮੈਂ ਯਾਰ ਤੂੰ ਪੈਸੇ ਖਰਾਬ ਕਰ ਲਏ ਮਾਨ, ਵੀ ਆਹ ਕੀ ਮੰਗਾ ਲਿਆ ਯਾਰ ਤੂੰ, ਇਹ ਤਾਂ ਮੈਨੂੰ ਸਾਲੀ ਗਲਤ ਜੀ ਚੀਜ਼ ਹੀ ਲੱਗਦੀ ਆ ਗੋਲ ਗੋਲ ਜੀ। ਤੇ ਪਰ ਹੁਣ ਇਹਨੇ ਵਧੀਆ ਚੀਜ਼ ਹੀ ਮੰਗਾਈ ਆ। ਦੇਖੋ ਵੀ ਮਿੱਤਰੋ, ਇੱਕ ਵਾਰ ਬੰਦ ਕਰਕੇ ਦੁਬਾਰਾ ਸ਼ੁਰੂ ਕਰ। ਲੈ ਵੀ ਮਿੱਤਰੋ, ਪ੍ਰੋਜੈਕਟ ਲਿਆ ਮਾਨ ਤੇ ਦਿਖਾ ਪਿੰਜਣੀ ਰਿਲੈਕਸ ਕਰਕੇ ਕਿਵੇਂ ਇਹ ਚੱਲਦਾ।
ਆਹ ਦੋ ਇਹਦੇ ਮੋਡ ਆ ਵਾਧੂ।
ਮੋੜ ਨੇ ਇਹਦੇ ਅਲੱਗ ਅਲੱਗ ਮਿੱਤਰੋ, ਇਹਦੇ ਬੋਣ
ਆ ਦੇਖੋ, ਲੱਤ ਢਿੱਲੀ ਰੱਖੋ।
ਚੱਲ ਬਹੁਤ ਰਿਲੈਕਸ ਕਰਦੀ ਆ ਮਿੱਤਰੋ ਇਹ ਚੀਜ਼। ਆਹ ਮਨ ਜਿਵੇਂ ਡੌਲਾ, ਜਿਵੇਂ ਮੰਨ ਲਾ ਪ- ਆਹ ਦੇਖ ਦੇਖੋ। ਹੂੰ।
ਇੱਕ ਥਾਂ ਤੇ।
ਇੱਧਰ ਨਹੀਂ ਡੋਲੇ ਜਿਹੇ ਮੈਂ। ਓਹੋ ਮਿੱਤਰੋ, ਪੈਸੇ ਲਾਏ ਦਾ ਮੁੱਲ ਪੈਣਾ ਹੀ ਪੈਣਾ। ਇੱਥੋਂ ਇੱਥੇ ਤੱਕ, ਇੱਥੋਂ ਪੂਰੀ ਗਰਦਨ ਦੇ ਵਿੱਚ ਅਸਰ ਪੈ ਰਿਹਾ। ਕੋਈ ਇਹ ਕੰਪਨੀ ਤੋਂ ਅਸੀਂ ਪੈਸੇ ਨਹੀਂ, ਓਹੋ,
ਆਹ ਦੇਖ, ਇੱਥੇ ਇੱਥੇ ਦੇਖੋ, ਬਾਂਹ ਹਿਲਦੀ ਆ ਪੂਰੀ।
ਪੈਸੇ ਨਹੀਂ ਆਪਾਂ ਲਿੱਤੇ ਹੋਏ ਵੀ ਹਾਂ ਵੀ ਪੈਸੇ ਲੈ ਕੇ ਪ੍ਰਮੋਸ਼ਨ ਕਰਨ ਵਾਲਾ ਕੰਮ ਨਹੀਂ ਸਾਡਾ, ਇਹਨਾਂ ਕੋਈ ਲੈਣ ਦੇਣ ਨਹੀਂ ਹੈਗਾ। ਪਰ ਤੁਹਾਨੂੰ ਦੱਸਦੇ ਆ ਵੀ ਜਿਹੜੇ ਜਿਵੇਂ ਮਾਵਾਂ ਨੇ ਆਪਣੀਆਂ, ਜਿਹੜੇ ਕਹਿੰਦੇ ਪੈਰ ਦੁਖੀ ਜਾਂਦੇ ਨੇ, ਪਿੰਜਣੀਆਂ ਦਰਦ ਕਰਦੀਆਂ ਰਹਿੰਦੇ ਨੇ, ਘੁੱਟਣੇ ਵਾਲਾ ਨਹੀਂ ਕੋਈ ਹੈਗਾ। ਲਾ ਲਓ ਤੁਹਾਡਾ ਜੱਬ ਖਾਨਾ ਹੀ ਨਿਬੇੜ ਦਿੰਦੇ ਆ ਮਿੱਤਰੋ। ਦਰਦ ਵਾਲਾ ਦਰਦ ਵਾਲਾ ਜੱਬ ਖਾਨਾ ਐਵੇਂ ਨਿਬੇੜਨ ਲੱਗਿਆ ਵੀ ਆਹ ਮਸ਼ੀਨ ਜੇ ਮੰਗਾ ਲਓ, ਨਾਲੇ ਸਭ ਤੋਂ ਵਧੀਆ ਗੱਲ ਆ ਬੈਟਰੀ ਨਾਲ ਚੱਲਦੀ ਆ, ਰਿਲੈਕਸ ਇੰਨਾ ਕਰਦੀ ਆ ਬਹੁਤ ਜ਼ਿਆਦਾ।
ਚਾਰਜ ਨਹੀਂ, ਫੋਨ ਵਾਲਾ ਚਾਰਜਰ ਨਾਲ।
ਆਹ ਦੇਖੋ ਇੰਨਾ ਰਿਲੈਕਸ ਕਰ ਰਹੀ ਆ ਵੀ ਇੱਥੇ ਤੱਕ ਮਤਲਬ ਐ ਕੁੱਤ ਕਧਾਈਆਂ ਹੀ ਜਾਂਦੀਆਂ ਨੇ ਉਰੇ। ਜਿਹੜੇ ਕਹਿੰਦੇ ਮਸਲ ਟਾਈਟ ਹੋ ਗਏ ਸਾਡੇ, ਐ ਹੋ ਗਏ, ਉਹ ਹੋ ਗਏ, ਬਾਈ ਕਿਆ ਬਾਤ ਆ। ਮਨ
ਸਾਰਿਆਂ ਨਾਲੋਂ ਵਧੀਆ ਇੱਥੇ ਦੇਖੋ, ਗਰਦਨ ਤੇ ਦੇਖੋ, ਆਹ ਦੇਖੋ,
ਮਨ ਨੂੰ ਮੈਂ ਐ ਐਂ ਕਿਹਾ ਸੀਗਾ ਵੀ ਮਾਨ, ਮੈਂ ਕਿਹਾ ਯਾਰ ਤੇ ਉਹੀ ਦੇਖਣ ਨੂੰ ਹੋਰ ਕੋ ਹੁੰਦੇ ਵੀ ਫਿਲਮਾਂ ਫਿਲਮਾਂ ਵੀਡੀਓ ਦੀ ਚ। ਓਹੋ ਪੂਰਾ ਵਧੀਆ ਮਿੱਤਰੋ, ਐਨ ਪੂਰਾ।
ਘੱਟ ਵੱਧ ਵੀ ਜਾਂਦੀ ਹੈ।
गाइस ये कम भी हो जाती है, ज़्यादा भी हो जाती है। ਓਹੋ ਸ਼ੋਲਡਰ ਦੇ ਵਿੱਚ ਨਾ ਇੰਨਾ ਰਿਲੈਕਸ ਕਰਦੀ ਆ।
ਆ ਤੁਸੀਂ ਕਰਵਾ।
ਦੁਖਦੀਆਂ ਤੁਹਾਡੀਆਂ ਲੱਤਾਂ ਸੀ, ਘਟਾਉਣ ਦੇ ਵੀ।
ਓਹੋ ਬਹੁਤ ਵਧੀਆ ਚੀਜ਼ ਆ ਬਈ।
ਮੈਂ ਕਹਿੰਦਾ ਫੇਰ ਨਾਲੇ ਨੂੰ ਜ਼ਿਆਦਾ ਨਜ਼ਾਰਾ ਆਉਂਦਾ ਹੋਣਾ ਹਨਾ ਮਨ ਵੀਰੇ?
ਸੌ ਚੋਂ ਆਪਾਂ ਸੌ ਹੀ ਨੰਬਰ ਦਿੰਦੇ ਆ ਇਹਨੂੰ। ਮਾਨੇ ਕਿਹੜੀ ਕੰਪਨੀ ਦਾ ਆਰਡਰ ਕਰਿਆ ਹਨ?
ਚਾਰਜ ਚਾਰਜ ਕੰਪਨੀ ਚਾਰਜ।
ਦਿਖਾ ਦੇ ਮਾੜਾ ਡੱਬਾ ਜਿਹਾ। ਜਿਹਨੂੰ ਠੀਕ ਲੱਗਿਆ ਮੇਰੇ ਹਿਸਾਬ ਨਾਲ ਬਾਈ ਮੁੱਲ ਪੂਰਾ ਪੈਣੇ ਵਾਲਾ।
ਆਹ।
ਬਾਕੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਮੰਗਾਉਣਾ, ਆਪਾਂ ਤਾਂ ਤੁਹਾਨੂੰ ਫੀਡਬੈਕ ਦਿੱਤੇ ਕਿ ਨਹੀਂ। ਕੱਲ ਨੂੰ ਮੈਨੂੰ ਮੈਸੇਜ ਕਰਿਓ ਬਾਈ ਤੂੰ ਐ ਪੈਸੇ ਲਵਾ ਤੇ ਉਹ ਲਵਾ ਤੇ, ਪਰ ਆਪਾਂ ਜੋ ਤੁਹਾਨੂੰ ਦੱਸਿਆ ਸੱਚ ਦੱਸਿਆ। ਆ ਦੇਖ ਲਓ ਮਾੜਾ ਪਿੱਛੇ ਵੀ ਪੜ੍ਹ ਲਓ ਭਾਈ, ਜੇ ਕਿਸੇ ਨੂੰ ਲੱਗਿਆ ਵੀ ਹਾਂ ਵੀ ਭਾਈ ਪੇਨ ਪੂਨ ਸਾਡੇ ਹੁੰਦਾ ਰਹਿੰਦਾ ਬੜਾ ਜ਼ਿਆਦਾ, ਰਿਲੈਕਸ ਨਹੀਂ ਹੁੰਦਾ, ਬਹੁਤ ਘੈਂਟ ਚੀਜ਼ ਆ ਰਿਲੈਕਸ ਕਰਨ ਵਾਲੇ। ਬਾਕੀ ਤੁਸੀਂ ਆਪਣੀ ਸੋਚ ਸਮਝ ਕੇ ਚੀਜ਼ ਮੰਗਾਇਓ, ਉਹ ਤੁਹਾਡੇ ਤੇ ਡਿਪੈਂਡ ਕਰਦੀ ਹੈ। ਸਾਨੂੰ ਬਹੁਤ ਵਧੀਆ ਲੱਗੀ ਬਾਈ ਚੀਜ਼। ਮਤਲਬ ਇੱਥੇ ਚੱਲ ਰਹੀ ਹੈ ਨਾ ਮਸ਼ੀਨ ਆ, ਸਾਰਾ ਟਰਾਈਸੈਪਸ ਤੱਕ ਜ਼ੋਰ ਪਾਉਂਦੀ ਹੈ ਪੂਰਾ। ਬਹੁਤ ਵਧੀਆ ਮਾਨ ਯਾਰ। ਮਾਨ ਨੂੰ ਮੈਂ ਇਹੀ ਕਿਹਾ ਮੈਂ ਯਾਰ ਮਾਨ ਤੂੰ ਹੀ ਪੈਸੇ ਲਾਤੇ ਐਂ ਕਰਤੇ ਉਹ ਕਰਤੇ ਹਨਾ। ਮਨ
ਆਪਾਂ ਗਲਤ ਚੀਜ਼ ਤੇ ਨਹੀਂ ਪੈਸੇ ਲਾਉਂਦੇ।
ਮਾਨ ਕਹਿੰਦਾ ਵੀ ਮੈਂ ਤਾਂ ਇੱਕ ਇੱਕ ਰੁਪਈਆ ਵੀ ਨਾ, ਮੈਂ ਤਾਂ ਫਰੌਤੀ ਲੈ ਲਓ ਤਿੰਨ ਚਾਰ ਲੱਖ ਦੀ, ਪਰ ਗਲਤ ਜਗ੍ਹਾ ਤੇ ਨਹੀਂ ਲਾਉਣਾ। ਪੈਸਾ ਬਹੁਤ ਆ, ਦੋ ਚਾਰ ਕਰੋੜ। ਬੰਦ ਕਰਕੇ ਦੁਬਾਰਾ ਕਰਾਂ।